ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਹੜੇ ਵੀਰ ਭੈਣ sukhmani sahib ਜੀ ਦੇ ਪਾਠ ਦੇ ਬਾਰੇ ਸਵਾਲ ਕਰਦੇ ਸੀ ਜਾਂ ਕਿਸੇ ਮਨੋਕਾਮਨਾ ਨੂੰ ਲੈ ਕੇ ਉਹ ਪਾਠ ਦੀ ਜਿਹੜੀ ਲੜੀ ਹੈ ਸ਼ੁਰੂ ਕਰਨਾ ਚਾਹੁੰਦੇ ਹਨ, ਜਿਹੜੇ ਸਵਾਲ ਜਵਾਬ ਸੀ ਅੱਜ ਦੀ ਵੀਡੀਓ ਦੇ ਵਿੱਚ ਇਸੇ ਗੱਲ ਦੇ ਅੱਜ ਦੀ ਵੀਡੀਓ ਦੇ ਵਿੱਚ ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸੰਗਤ ਜੀ, ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਮਨ ਦੇ ਵਿੱਚ ਸਾਡੇ ਸਵਾਲ ਸੀ ਜੋ ਸਾਨੂੰ ਤੁਸੀਂ ਕੀਤੇ ਤੇ ਅੱਜ ਆਪਾਂ ਉਹਨਾਂ ਸਵਾਲਾਂ ਦੇ ਜਵਾਬ ਜਿਹੜੇ ਨੇ ਕਲੀਅਰ ਕਰਨੇ ਹਨ, ਕਿਉਂਕਿ sukhmani sahib ਜੀ ਦੇ ਪਾਠ ਜਿਹੜੇ ਨੇ ਕਈ ਭੈਣਾਂ ਘਰ ਦੇ ਵਿੱਚ ਕਰਦੀਆਂ ਹਨ, ਕਈ ਵੀਰ ਵੀ ਕਰਦੇ ਹਨ। ਜਿਹੜੇ ਕਰਦੇ ਹਨ ਉਹ ਵਧਾਈ ਦੇ ਪਾਤਰ ਹਨ। ਕਈ ਸੰਗਤਾਂ ਕਿਸੇ ਖਾਸ ਮਨੋਕਾਮਨਾ ਨੂੰ ਲੈ ਕੇ ਉਹ ਪਾਠ ਜਿਹੜੇ ਆਰੰਭ ਕਰਨਾ ਚਾਹੁੰਦੇ ਹਨ। ਕੋਈ ਮਨੋਕਾਮਨਾ ਉਹਨਾਂ ਦੀ ਹੁੰਦੀ ਹੈ ਘਰ ਦੀ ਸੁੱਖ ਸ਼ਾਂਤੀ ਦੇ ਲਈ ਜਾਂ ਫਿਰ ਜਾਂ ਕਿਸੇ ਹੋਰ ਪ੍ਰਕਾਰ ਦੀ ਇੱਛਾ ਦੇ ਲਈ ਪਾਠ ਸ਼ੁਰੂ ਕਰਨੇ ਚਾਹੁੰਦੇ ਹਨ। ਕਿੰਨੇ ਪਾਠ ਕਰਨੇ ਹਨ, ਕਿੱਥੋਂ ਤੱਕ ਕਰਨੇ ਹਨ, ਕਿੰਨੇ ਦਿਨ ਕਰਨੇ ਹਨ, ਕਿਹੜੇ ਸਮੇਂ ਤੇ ਕਰਨੇ ਹਨ। ਸੰਗਤਾਂ ਦੇ ਵੱਖੋ ਵੱਖ ਸਵਾਲਾਂ ਦੇ ਜਵਾਬ ਅੱਜ ਦੀ ਵੀਡੀਓ ਦੇ ਵਿੱਚ ਦਵਾਂਗੇ। ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਸਾਧ ਸੰਗਤ ਜੀ, sukhmani sahib ਜੀ ਦਾ ਪਾਠ ਪੂਰੇ ਹੀ ਢੰਗ ਤਰੀਕੇ ਦੇ ਨਾਲ, ਪਿਆਰ ਦੇ ਨਾਲ ਬੈਠ ਕੇ ਆਪਾਂ ਆਰਾਮ ਨਾਲ ਕਰੀਏ ਤਾਂ ਬਹੁਤ ਵੱਡੀ ਗੱਲ ਹੈ। ਪਹਿਲੀ ਗੱਲ, gurbani ਨਾਲ ਹਰ ਵੇਲੇ ਸਾਨੂੰ ਜੁੜੇ ਰਹਿਣਾ ਚਾਹੀਦਾ ਹੈ। gurbani ਦੇ ਉੱਪਰ ਭਰੋਸਾ ਹੋਣਾ ਚਾਹੀਦਾ ਹੈ। ਅਰਦਾਸ ਬੇਨਤੀ ਸਾਨੂੰ ਕਰਨੀ ਆਉਣੀ ਚਾਹੀਦੀ ਹੈ। ਆਪ ਕਰੀਏ ਭਾਵੇਂ ਗੁਰਦੁਆਰਾ ਸਾਹਿਬ ਗ੍ਰੰਥੀ ਸਾਹਿਬ ਜੀ ਤੋਂ ਕਰਵਾਈਏ। ਸੰਗਤ ਜੀ, ਆਪਾਂ ਅਰਦਾਸ ਬੇਨਤੀ ਕਿੱਦਾਂ ਕਰਨੀ ਹੈ? gurbani ਸਤਿਕਾਰਯੋਗ ਹੈ। ਖਾਸ ਕੰਮ ਨੂੰ ਲੈ ਕੇ gurbani ਪੜ੍ਹਨੀ ਹੈ। ਕਹਿਣ ਤੋਂ ਭਾਵ ਕਿ ਖਾਸ ਮਕਸਦ ਨੂੰ ਲੈ ਕੇ gurbani ਪੜ੍ਹਨੀ, ਆਪਾਂ ਉਦੋਂ ਹੀ gurbani ਪੜ੍ਹਨੀ ਹੈ। ਬਾਅਦ ਵਿੱਚ ਆਪਾਂ ਪੜ੍ਹਨੀ ਛੱਡ ਦਈਏ ਤਾਂ ਇਹ ਸੰਗਤ ਜੀ ਗਲਤ ਗੱਲ ਹੈ। ਪਾਠ ਸਾਨੂੰ ਨਿਰੰਤਰ ਲਗਾਤਾਰ ਕਰਦੇ ਰਹਿਣਾ ਚਾਹੀਦਾ ਹੈ। ਕਿਸੇ ਖਾਸ ਕੰਮ ਦੇ ਲਈ ਪਾਠ ਕਰ ਰਹੇ ਹੋ ਉਹ ਗੱਲ ਵੱਖਰੀ ਹੈ, ਉਂਝ ਵੀ gurbani ਨਾਲ ਪਿਆਰ ਰੱਖੋ। ਤੁਸਾਂ ਸਾਰਿਆਂ ਨੇ gurbani ਨੂੰ ਪੜ੍ਹਨਾ ਤੇ ਵਿਚਾਰਨਾ ਹੈ। gurbani ਦਾ ਭਾਵ ਕੀ ਸਮਰੱਥ ਇਹ ਹੋਵੇ, ਅਸਲ ਮਨੋਰਥ ਇਹ ਹੋਵੇ ਕਿ gurbani ਪੜ੍ਹ ਕੇ ਅਸੀਂ ਗੁਰੂ ਨਾਲ ਪਿਆਰ ਜਤਾ ਰਹੇ ਹਾਂ, gurbani ਪੜ੍ਹ ਕੇ ਗੁਰੂ ਦਾ ਸ਼ੁਕਰਾਨਾ ਕਰਦੇ ਹਾਂ। ਦੇਖੋ, ਹਰ ਇੱਕ ਘਰ ਦੇ ਵਿੱਚ ਪੰਜ ਬਾਣੀਆਂ ਦਾ ਨਿਤਨੇਮ ਤੇ ਜ਼ਰੂਰ ਹੋਣਾ ਚਾਹੀਦਾ ਹੈ। ਹਰ ਕੋਈ ਬੰਦਾ ਪੰਜ ਬਾਣੀਆਂ ਦਾ ਧਾਰਨੀ ਜ਼ਰੂਰ ਹੋਵੇ।
ਚਲੋ ਪੰਜ ਨਹੀਂ, ਇਕੱਲੇ japji sahib ਜੀ ਦਾ ਪਾਠ ਤਾਂ ਜ਼ਰੂਰ ਆਪਾਂ ਰੋਜ਼ਾਨਾ ਕਰੀਏ। japji sahib ਜੀ ਦੇ ਪਾਠ ਉੱਪਰ ਆਪਾਂ ਜ਼ਰੂਰ ਧਿਆਨ ਦਈਏ। ਬੱਚਿਆਂ ਨੂੰ gurbani ਦਾ ਜਿਹੜਾ japji sahib da path ਹੈ, ਉਹਦੇ ਪ੍ਰਤੀ ਉਹਨਾਂ ਨੂੰ ਸਮਝਾਈਏ, ਗਿਆਨ ਦਈਏ ਤੇ japji sahib ਦੇ ਪਾਠ ਦੇ ਨਾਲ ਉਹਨਾਂ ਨੂੰ ਜ਼ਰੂਰ ਜੋੜੀਏ ਤੇ ਆਪਾਂ ਵੀ ਜੁੜੀਏ। ਚਲੋ ਪੰਜ ਬਾਣੀਆਂ ਦਾ ਨਿਤਨੇਮ ਆਪਾਂ ਧਾਰਨ ਕਰੀਏ। ਦੂਸਰੀ ਗੱਲ, ਜੇ ਆਪਾਂ ਕਿਸੇ ਖਾਸ ਵਿਧੀ ਨੂੰ ਲੈ ਕੇ ਪਾਠ ਆਰੰਭ ਕਰਨਾ ਚਾਹੁੰਦੇ ਹਾਂ, ਕਈ japji sahib ਦੇ ਪਾਠ ਕਰਦੇ ਹਨ, sukhmani sahib ਦਾ ਪਾਠ ਆਰੰਭ ਕਰਨਾ ਚਾਹੁੰਦੇ ਹਨ, ਤਾਂ ਸਵੇਰੇ ਅੰਮ੍ਰਿਤ ਵੇਲਾ ਜਿਹੜਾ ਹੈ ਉਹ ਬਹੁਤ ਵਧੀਆ ਹੈ। ਸਤਿਗੁਰਾਂ ਨੇ ਉਹ ਵੇਲਾ ਸਾਨੂੰ ਦਰਸਾਇਆ ਹੈ। ਅੰਮ੍ਰਿਤ ਵੇਲੇ ਆਪਾਂ ਪਾਠ ਕਰ ਸਕਦੇ ਹਾਂ। ਅੰਮ੍ਰਿਤ ਵੇਲੇ ਆਪਾਂ ਪਾਠ ਕਰੀਏ। ਤੇ ਦੂਸਰੀ ਗੱਲ, ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ, ਤਨ ਦਾ ਇਸ਼ਨਾਨ ਕਰਵਾ ਕੇ, ਕੜਾਹ ਪ੍ਰਸ਼ਾਦ ਦੀ ਦੇਗ ਕਰਕੇ, ਚਾਹੇ ਗੁਰਦੁਆਰਾ ਸਾਹਿਬ ਜਾ ਕੇ ਭਾਈ ਜੀ ਤੋਂ ਅਰਦਾਸ ਕਰਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਵਾਨ ਕਰਵਾ ਕੇ ਆਪਾਂ ਘਰ ਦੇ ਵਿੱਚ ਵਰਤਾ ਦਈਏ। ਸੰਗਤ ਜੀ, ਜੇ ਆਪਾਂ ਉਂਝ ਨਹੀਂ ਕਰ ਸਕਦੇ, ਦੇਗ ਤਿਆਰ ਨਹੀਂ ਕਰ ਸਕਦੇ, ਤੇ ਗੁਰੂ ਘਰ ਦੇ ਵਿੱਚੋਂ ਹੀ ਦੇਗ ਲਈਏ ਤੇ ਆਪਣੇ ਸਮਰੱਥਾ ਦੇ ਅਨੁਸਾਰ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ, ਅਰਦਾਸ ਕਰਵਾ ਕੇ ਕੜਾਹ ਪ੍ਰਸ਼ਾਦ ਸਾਰਿਆਂ ਨੂੰ ਵਰਤਾ ਦਈਏ ਘਰ ਵਿੱਚ ਆ ਕੇ। ਫਿਰ ਪਾਠ ਨੂੰ ਆਪਾਂ ਸ਼ੁਰੂ ਕਰ ਲਈਏ। ਫਿਰ ਆ ਕੇ ਆਪਾਂ ਜੋ ਮਨਸਾ ਧਾਰਨ ਕੀਤੀ ਹੈ ਉਹਨੂੰ ਬੈਠ ਕੇ ਆਰਾਮ ਦੇ ਨਾਲ, ਠਰਮੇ ਦੇ ਨਾਲ, ਇੱਕ ਚਿੱਤ ਇਕਾਗਰ ਚਿੱਤ ਹੋ ਕੇ ਭਾਵੇਂ japji sahib ਆਪਾਂ ਕਰਨਾ ਚਾਹੁੰਦੇ ਹਾਂ ਸ਼ੁਰੂ, ਜਾਂ ਫਿਰ sukhmani sahib ਦੇ ਪਾਠ ਆਰੰਭ ਕਰਨਾ ਚਾਹੁੰਦੇ ਹਾਂ, ਉਹਨੂੰ ਘਰ ਵਿੱਚ ਬੈਠ ਕੇ ਕਰਨਾ ਚਾਹੁੰਦੇ ਹਾਂ, ਠਰਮੇ ਦੇ ਨਾਲ ਕਰੋ, ਆਨੰਦ ਵਿੱਚ ਕਰੋ। ਮਨਸਾ ਇਹ ਕਰਨੀ ਹੈ ਕਿ ਮਨ ਵਿੱਚ ਭਾਵਨਾ ਇਹ ਰੱਖਣੀ ਹੈ ਕਿ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਮੈਂ ਆਪਣੀ ਆ ਆਸਾਂ ਨੂੰ ਧਾਰ ਕੇ, ਆ ਮਨਸਾ ਨੂੰ ਧਾਰ ਕੇ ਮੈਂ ਇੰਨੇ ਪਾਠ ਜਿਹੜੇ ਆਰੰਭ ਕਰਨ ਜਾ ਰਿਹਾ ਹਾਂ ਜਾਂ ਜਾ ਰਹੀ ਹਾਂ, ਸਤਿਗੁਰ ਕਿਰਪਾ ਕਰਿਓ, ਇਹ ਕਾਰਜ ਨੂੰ ਆਪ ਹੀ ਵਰਤ ਕੇ ਸਫਲ ਕਰਵਾਇਓ। gurbani ਪੜ੍ਹਨ ਸੁਣਨ ਦੀ ਜਿਹੜੀ ਦਾਤ ਹੈ ਮੈਨੂੰ ਬਖਸ਼ਿਸ਼ ਕਰਿਓ। ਸਤਿਗੁਰੂ ਜੋ ਵੀ ਸੇਵਾ ਹੈ ਮੈਥੋਂ ਆਪ ਹੀ ਤੁਸਾਂ ਲੈ ਲੈਣੀ ਹੈ। ਇਸ ਵਿਧੀ ਨੂੰ ਸ਼ੁਰੂ ਕਰਨ ਵੇਲੇ ਦਸਵੰਧ ਕੱਢਣਾ ਕਦੇ ਨਾ ਭੁੱਲਿਓ। ਦਸਵੰਧ ਕਿਹੋ ਜਿਹਾ ਹੋਵੇ, ਗੁਰੂ ਘਰ ਅਸੀਂ ਕੁਝ ਪੈਸੇ ਇਕੱਠੇ ਕਰ ਲਈਏ ਜਾਂ ਕਿਸੇ ਲੋੜਵੰਦ ਬੱਚੇ ਦੀ ਫੀਸ ਭਰ ਲਈਏ ਜਾਂ ਕਿਸੇ ਭੁੱਖੇ ਢਿੱਡ ਵਾਲੇ ਨੂੰ ਪ੍ਰਸ਼ਾਦਾ ਛਕਾ ਦਈਏ, ਭੋਜਨ ਛਕਾ ਦਈਏ, ਤੇ ਇਹੋ ਜਿਹਾ ਦਸਵੰਧ ਆਪਾਂ ਕੱਢਣਾ ਹੈ ਖਾਸ ਵਿਧੀ ਨੂੰ ਕਰਨ ਦੇ ਲਈ। ਪਾਠ ਆਪਾਂ ਸ਼ੁਰੂ ਕਰਨ ਤੋਂ ਪਹਿਲਾਂ ਇਹ ਅਰਦਾਸ ਬੇਨਤੀ ਆਪਣੇ ਮਨ ਵਿੱਚ ਕਰਨੀ ਹੈ, ਸਤਿਗੁਰ ਕਿਰਪਾ ਕਰਿਓ, ਇਹ ਕਾਰਜ ਨੂੰ ਸਫਲ ਆਪ ਵਿੱਚ ਵਰਤ ਕੇ ਕਰਵਾ ਲਿਓ। ਮੇਰੇ ਵਿੱਚ ਨਹੀਂ ਸਮਰੱਥਾ gurbani ਪੜ੍ਹਨ ਦੀ, ਸੁਣਨ ਦੀ ਜਿਹੜੀ ਤਾਕਤ ਹੈ, ਮੈਨੂੰ ਆਪ ਹੀ ਤੁਸਾਂ ਨੇ ਬਖਸ਼ਿਸ਼ ਕਰਨੀ ਹੈ। ਪਾਠ ਕਰਨ ਵੇਲੇ ਤੁਸੀਂ ਜ਼ਮੀਨ ਦੇ ਉੱਪਰ ਬੈਠ ਕੇ ਪਾਠ ਕਰ ਸਕਦੇ ਹੋ, ਸਾਫ਼ ਸੁਥਰੇ ਫਰਸ਼ ਦੇ ਉੱਪਰ ਬੈਠੋ। ਜੇਕਰ ਸਰੀਰ ਦੀ ਕੋਈ ਸਮੱਸਿਆ ਹੈ, ਉੱਥੇ ਨਹੀਂ ਬੈਠ ਸਕਦੇ, ਬੈੱਡ ਉੱਪਰ ਬੈਠ ਕੇ ਪਾਠ ਕਰ ਸਕਦੇ ਹੋ। ਜੇਕਰ ਚੌਂਕੜਾ ਨਹੀਂ ਮਾਰ ਸਕਦੇ, ਲੱਤਾਂ ਦੀ ਕੋਈ ਪ੍ਰੋਬਲਮ ਹੈ, ਤਾਂ ਕੁਰਸੀ ਤੇ, ਟੇਬਲ ਤੇ ਬੈਠ ਕੇ ਨੀਚੇ ਲੱਤਾਂ ਲਮਕਾ ਕੇ ਵੀ ਬੈਠ ਸਕਦੇ ਹੋ। ਇਸ ਵਿੱਚ ਕੋਈ ਗੱਲ ਦਾ ਵਹਿਮ ਭਰਮ ਜਿਹੜਾ ਨਹੀਂ ਹੈ। ਇੰਨੀ ਕੁ ਅਰਦਾਸ ਮਨ ਵਿੱਚ ਜ਼ਰੂਰ ਕਰਨੀ ਹੈ ਕਿ ਸਤਿਗੁਰ, ਇਹ ਜਿਹੜੇ ਪਾਠ ਕਰਨ ਜਾ ਰਿਹਾ ਹਾਂ, ਤੁਸੀਂ ਇੱਕੀ ਪਾਠ sukhmani sahib ਦੇ ਕਰਨ ਜਾ ਰਹੇ ਹੋ, ਚਾਹੇ ਗਿਆਰਾਂ ਪਾਠ japji sahib ਦੇ ਕਰਨ ਜਾ ਰਹੇ ਹੋ, ਚਾਹੇ ਕੁਝ ਵੀ ਤੁਸੀਂ ਕਰਨ ਜਾ ਰਹੇ ਹੋ, ਕਿੰਨੇ ਵੀ ਪਾਠ ਗਿਣਤੀ ਮਿਣਤੀ ਹੈ, ਤੇ ਅਰਦਾਸ ਕਰਨੀ ਹੈ, ਸਤਿਗੁਰ ਮੈਂ ਚਾਹ ਕੇ ਵੀ ਤੁਹਾਡੇ ਤੋਂ ਦੂਰ ਨਾ ਹੋ ਸਕਾਂ, ਇੰਨੀ ਕੁ ਕਿਰਪਾ ਮੇਰੇ ਤੇ ਜ਼ਰੂਰ ਕਰਨੀ ਹੈ। ਮੇਰੇ ਸਤਿਗੁਰ ਇੰਨੀ ਮਿਹਰ ਦ੍ਰਿਸ਼ਟੀ ਮੇਰੇ ਤੇ ਬਣਾ ਕੇ ਜ਼ਰੂਰ ਰੱਖਣੀ ਹੈ ਤੇ ਸਤਿਗੁਰੂ ਮੈਂ ਚਾਹ ਕੇ ਵੀ ਤੁਹਾਡੇ ਤੋਂ ਦੂਰ ਨਾ ਹੋ ਸਕਾਂ, ਸਦਾ ਵਾਸਤੇ ਇਹ gurbani ਦੀ ਦਾਤ ਮੇਰੀ ਝੋਲੀ ਦੇ ਵਿੱਚ ਤੁਸੀਂ ਪਾ ਦਿਓ। ਮੈਂ ਇਹ ਅਰਦਾਸ ਕਰਕੇ ਮੰਗ ਮੰਗਦਾ ਹਾਂ। ਫਿਰ ਤੁਸਾਂ ਨੇ ਇਹ ਪਾਠ ਜਿਹੜਾ ਸ਼ੁਰੂ ਕਰਨਾ ਹੈ, ਭਾਵੇਂ ਤੁਸੀਂ ਗਿਆਰਾਂ ਦਿਨ ਸ਼ੁਰੂ ਕਰਨਾ। ਸੰਗਤ ਜੀ, ਇਹ ਗੱਲ ਵਾਰ-ਵਾਰ ਕਹਿ ਰਹੇ ਹਾਂ, ਜੋ ਵੀ ਤੁਹਾਡੀ ਇੱਛਾ ਹੈ, ਜਾਂ ਗਿਆਰਾਂ ਦਿਨ ਕਰਨਾ ਹੈ ਜਾਂ ਫਿਰ ਚਾਲੀ ਦਿਨ ਕਰਨਾ ਹੈ, ਜਿੰਨੇ ਦਿਨ ਮਰਜ਼ੀ ਤੁਸੀਂ ਪਾਠ ਕਰਨਾ, ਪਰ ਅਰਦਾਸ ਬੇਨਤੀ ਜ਼ਰੂਰ ਮਨ ਦੇ ਵਿੱਚ ਰੱਖਿਓ ਕਿ ਸਤਿਗੁਰ ਸਦਾ ਵਾਸਤੇ ਹੀ ਮੇਰੀ ਝੋਲੀ ਦੇ ਵਿੱਚ ਨਾਮ ਦੀ ਦਾਤ ਪਾ ਦਿਓ। ਮੈਂ ਇਹ ਕੁਝ ਦਿਨਾਂ ਵਾਸਤੇ ਪਾਠ ਵਿਧੀ ਸ਼ੁਰੂ ਕਰਨ ਜਾ ਰਿਹਾ ਹਾਂ, ਪਰ ਸਤਿਗੁਰੂ ਮਿਹਰ ਕਰਿਓ, ਮੇਰੀ ਰੋਜ਼ ਹੀ ਜੀਵਨ ਦਾ ਇਹਨੂੰ ਸ਼ਿੰਗਾਰ ਬਣਾ ਦਿਓ। ਆਪ ਜੀ ਨੇ ਇਸ ਤਰ੍ਹਾਂ ਪਾਠ ਨਿਰੰਤਰ ਕਰਦੇ ਰਹਿਣਾ ਹੈ। ਜਦੋਂ ਤੁਹਾਡੇ ਪੂਰੇ ਪਾਠ ਹੋ ਗਏ, ਪੂਰੇ ਦਿਨ ਹੋ ਗਏ, ਚਾਹੇ ਤੁਸੀਂ ਗਿਆਰਾਂ ਦਿਨਾਂ 'ਚ ਕੀਤਾ, ਚਾਹੇ ਇੱਕੀ ਦਿਨਾਂ ਦਾ ਕੀਤਾ, ਜਦੋਂ ਉਹ ਦਿਨ ਉਹ ਸਮਾਂ ਤੁਹਾਡਾ ਪੂਰਾ ਹੋ ਜਾਂਦਾ ਹੈ, ਉਸ ਤੋਂ ਬਾਅਦ ਕੀ ਕਰਨਾ ਹੈ ਕਿ ਪੂਰੇ ਸਹਿਜ ਦੇ ਨਾਲ, ਪਿਆਰ ਦੇ ਨਾਲ ਆਪ ਜੀ ਨੇ ਪਾਠ ਕਰਨਾ। ਇਸ ਤਰ੍ਹਾਂ ਪਾਠ ਕਰਨਾ ਸਮਝ ਕੇ ਕਿ ਮੇਰੇ ਗੁਰੂ ਨਾਲ ਆਪਣੇ ਵਿਚਾਰ ਜਿਹੜੇ ਨੇ ਸਾਂਝੇ ਕਰ ਰਿਹਾ ਹਾਂ, ਮੈਂ ਗੁਰੂ ਸਾਹਿਬ ਦੇ ਨਾਲ ਗੱਲਾਂ ਕਰ ਰਿਹਾ ਹਾਂ। ਆਪ ਜੀ ਨੇ ਪੂਰੇ ਠਰਮੇ ਦੇ ਨਾਲ ਚਾਹੇ ਗਿਆਰਾਂ ਦਿਨ ਲਗਾਤਾਰ ਕਰੋ, ਜਦੋਂ ਵੀ ਚਾਹੇ ਤੁਸੀਂ ਇੱਕ ਦਿਨ ਪਾਠ ਕਰੋ, ਚਾਹੇ ਇੱਕ ਦਿਨ ਸਾਰਾ ਕਰੋ, ਜਦੋਂ ਵੀ ਪਾਠ ਕਰਕੇ ਉਠੋ ਤੇ ਸਤਿਗੁਰ ਨੂੰ ਮਨ ਦੇ ਵਿੱਚ ਅਰਦਾਸ ਜ਼ਰੂਰ ਕਰਨੀ ਹੈ ਕਿ ਸਤਿਗੁਰ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣਾ ਤੇ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣਾ, gurbani ਦੀ ਦਾਤ ਪੜ੍ਹਨ ਦੀ, ਸੁਣਨ ਦੀ ਮੈਨੂੰ ਦਾਤ ਬਖਸ਼ਣਾ।
ਤੇ ਮੇਰੇ ਸਾਰੇ ਪਰਿਵਾਰ ਨੂੰ ਵੀ ਇਹ ਦਾਤ ਬਖਸ਼ ਦੇਣਾ। ਇਸੇ ਤਰ੍ਹਾਂ ਆਪ ਜੀ ਨੇ ਕਰਦੇ ਰਹਿਣਾ ਹੈ ਨਿਰੰਤਰ। ਜਦੋਂ ਤੁਹਾਡੇ ਦਿਨ ਪੂਰੇ ਹੋ ਜਾਂਦੇ ਹਨ ਪਾਠ ਕਰਨ ਦੇ, ਉਸੇ ਤਰ੍ਹਾਂ ਬਾਅਦ ਵਿੱਚ ਫਿਰ ਤੁਸੀਂ ਚਾਹੇ ਆਨੰਦ ਸਾਹਿਬ ਪੂਰਾ ਪੜ੍ਹ ਲਓ, ਚਾਹੇ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਪਹਿਲੀਆਂ ਪੰਜ, ਇੱਕ ਛੇਵੀਂ ਜਿਹੜੀ ਅਖੀਰਲੀ ਪੌੜੀ ਹੈ ਉਹ ਪੜ੍ਹ ਕੇ ਅਰਦਾਸ ਬੇਨਤੀ ਸਤਿਗੁਰਾਂ ਨੂੰ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਦੁਬਾਰਾ ਘਰੋਂ ਤਿਆਰ ਕਰਕੇ ਲੈ ਕੇ ਜਾਓ। ਨਹੀਂ ਕਰ ਸਕਦੇ ਤਾਂ ਗੁਰੂ ਘਰ ਜਾ ਕੇ ਸਮਰੱਥਾ ਦੇ ਅਨੁਸਾਰ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਭਾਈ ਜੀ ਤੋਂ ਅਰਦਾਸ ਕਰਵਾਓ, ਤਾਂ ਆਪ ਅਰਦਾਸ ਕਰੋ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਹੁਕਮ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜੇ ਗੁਰੂ ਘਰ ਪਾਠ ਹੋ ਰਿਹਾ ਹੈ ਤਾਂ ਉਸੇ ਵਿੱਚੋਂ ਸਤਿਗੁਰੂ ਦਾ ਹੁਕਮ ਸੁਣ ਲਓ, ਨਹੀਂ ਤਾਂ ਫਿਰ ਬਾਹਰ ਜੋ ਹੁਕਮਨਾਮਾ ਲੱਗਿਆ ਹੈ ਉਸ ਨੂੰ ਗੁਰੂ ਦਾ ਹੁਕਮ ਪੜ੍ਹ ਕੇ ਆਪਣੇ ਜੀਵਨ ਦੇ ਵਿੱਚ ਲਾਗੂ ਕਰੋ। ਸਭ ਤੋਂ ਵੱਡੀ ਤੇ ਉੱਤਮ ਸੇਵਾ ਹੈ ਇਹ ਵਿਧੀਆਂ ਨੇ ਤੇ ਇਹਨਾਂ ਵਿਧੀਆਂ ਅਨੁਸਾਰ ਆਪਾਂ ਜਿਹੜੇ ਕਾਰਜ ਹਾਂ ਉਹ ਕਰ ਸਕਦੇ ਹਾਂ। ਸੋ ਸਭ ਤੋਂ ਵੱਡੀ ਇਹੀ ਸੇਵਾ ਹੈ, ਸਭ ਤੋਂ ਵੱਡੀ ਇਹੀ ਗੱਲ ਹੈ, ਕਿਉਂਕਿ ਵਿਧੀ ਦਾ ਪਤਾ ਹੋਣਾ, ਵਿਧੀ ਦੇ ਅਨੁਸਾਰ ਪਾਠ ਕਰਨੇ, ਕਿਸੇ ਨੂੰ ਕਿਸੇ ਨੂੰ ਗਿਆਨ ਦੇਣਾ ਜਾਂ ਇਹ ਗਿਆਨ ਨੂੰ ਅੱਗੇ ਵੰਡਣਾ ਬਹੁਤ ਵੱਡੀ ਸੇਵਾ ਹੈ। ਇਸ ਵਿਧੀ ਦੇ ਨਾਲ ਆਪਾਂ ਕਰੀਏ ਤੇ ਬਹੁਤ ਵੱਡੀ ਸੇਵਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ। ਇਸੇ ਤਰ੍ਹਾਂ gurbani ਦੇ ਨਾਲ ਜੁੜੇ ਰਹੋ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਰਹਿਣਗੇ ਤੇ ਸਮੂਹ ਸੰਗਤਾਂ ਨੂੰ gurbani ਪੜ੍ਹਨ ਦੀ, ਸੁਣਨ ਦੀ ਦਾਤ ਬਖਸ਼ਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।